ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁਰਜ ਨੱਥੂ ਕੇ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੁਲਦੀਪ ਹੋਰਾਂ ਦੇ ਕੋਲ ਆਇਆ ਦੋਸਤੋ। ਵੀਰ ਕੁਲਦੀਪ ਸਿੰਘ ਹੋਰਾਂ ਦਾ ਪਸ਼ੂ ਵਪਾਰ ਦਾ ਕਿੱਤਾ ਵਾ। ਰੂਟੀਨ ਦੇ ਵਿੱਚ ਵੀਰ ਹੋਣੀ ਕੰਮ ਕਰਦੇ ਆ ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ ਤੇ ਅੱਜ ਇਸ ਵੀਡੀਓ ਵਿੱਚ ਨਗ ਵੈਸੇ ਆਪਾਂ ਟੋਟਲ ਤੁਹਾਨੂੰ ਸੋ 6 ਵਹਿੜਾਂ ਨੇ ਤੇ 2 ਮੱਝਾਂ ਤੁਹਾਨੂੰ ਦਿਖਾ ਦਿਆਂਗੇ, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਭਣ ਇੱਕ ਮੱਝ, ਇੱਕ ਬਿਲਕੁਲ ਸੱਜਰ ਤਾਜੀ ਸੂਈ ਆ। ਤੇ ਵਹਿੜਾਂ ਦੀ ਗੱਲ ਕਰ ਲਈਏ, ਕੁਝ ਕੁ ਉੱਚੇ ਬੱਚੇ ਦੇ ਵਿੱਚ ਆ, ਠੀਕ ਆ ਜੀ, ਤੇ ਕੁਝ ਕੁ ਤਾਜ਼ੇ ਪਸ਼ੂ ਸੂਏ ਆ। ਬਾਕੀ ਜਿਵੇਂ ਜਿਵੇਂ ਡਿਟੇਲ ਆਪਾਂ ਨੂੰ ਮਿਲੂਗੀ, ਆਪਾਂ ਉਵੇਂ ਤੁਹਾਡੇ ਨਾਲ ਜਿਹੜੀ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। 8 ਕੁ ਨਗ ਨੇ ਟੋਟਲ, ਠੀਕ ਆ ਜੀ। ਸੋ ਜਿੰਨੀ ਵੀ ਹੋ ਸਕਦਾ ਬਿਲਕੁਲ ਪੁਆਇੰਟ ਟੂ ਪੁਆਇੰਟ ਆਪਾਂ ਗੱਲ ਕਰਾਂਗੇ। ਜਿਹੜਾ ਵੀ ਪਸ਼ੂ ਪਸੰਦ ਆਊਗਾ ਤੁਹਾਨੂੰ, ਇੱਥੇ ਆਣ ਕੇ ਆਪਣੀ ਬਿਲਕੁਲ ਥਣਾਂ ਦੀ ਟਿੱਪ ਕੇ, ਜਿਹੜਾ ਪਸ਼ੂ ਗੱਭਣ ਆ ਜਾਂ ਕੋਈ ਸੂਇਆ ਪਸ਼ੂ ਆ, ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਆਪਣੀ ਬਿਲਕੁਲ ਹੱਕ ਸਮਝ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਪਿੰਡ ਬੁਰਜ ਨੱਥੂ ਕੇ ਸਰਹਾਲੀ ਤੋਂ ਤਕਰੀਬਨ 5-6 ਕਿਲੋਮੀਟਰ ਦੀ ਦੂਰੀ ਆ, ਪੱਟੀ ਤੋਂ ਵੀ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ। ਤੇ ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਬੁਰਜ ਨੱਥੂ ਕੇ ਤੇ ਬੁਰਜ ਰਾਇਕਾ ਆਹਮੋ ਸਾਹਮਣੇ ਪਿੰਡ ਆ, ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ। ਅੱਜ ਤਰੀਕ 1 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 ਵਜੇ ਦਾ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਬੜੇ ਵਧੀਆ ਕੁਲਦੀਪ, ਠੀਕ ਠਾਕ ਨੇ?
ਬੜੀ ਵਧੀਆ ਵਧੀਆ ਜੀ। ਗੁਰੂ ਰਾਮਦਾਸ ਦੀ ਬੜੀ ਕਿਰਪਾ।
ਚਲੋ ਸ਼ੁਕਰ ਹੈ ਮਾਲਕ ਦਾ।
ਹੋਰ ਮੇਰੇ ਜਿਹੜੇ ਭੈਣ ਭਰਾ ਵੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ। ਅੱਛਾ ਕੁਲਦੀਪ, ਮਾਲ ਅੱਜ ਆਪਣੇ ਕੋਲ ਟੋਟਲ 8 ਕੁ ਨਗ ਨੇ?
ਹਾਂਜੀ, 8 ਆ।
6 ਵਹਿੜਾਂ ਆ ਗਈਆਂ।
ਹਾਂਜੀ।
ਲੈ ਵੀ 6 ਵਹਿੜਾਂ ਨੇ ਦੋਸਤੋ। ਇਧਰ ਤੁਸੀਂ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਝਾਤ ਮਰਵਾ ਦਿੰਦੇ ਆ। 6 ਵਹਿੜਾਂ ਨੇ ਤੇ 2 ਜਿਹੜੀਆਂ ਮੱਝਾਂ ਨੇ, ਠੀਕ ਆ ਜੀ। ਇੱਕ ਤੋਕੜ ਗੱਭਣ ਮੱਝ ਵੀਰ ਕੁਲਦੀਪ ਘਰੋਂ ਸੇਲ ਕਰਦਾ ਪਿਆ। ਉਹਦੀ ਗੱਲ ਹੁਣ ਵੀ ਉਹ ਆਂਦਾ ਵੀ ਜਿਵੇਂ 100 ਪਿੰਡ ਫਿਰਾਂਗੇ ਤੇ ਫੇਰ ਏਡੀ ਮੱਝ ਇੱਥੇ ਆਉਂਦੀ ਆ, ਉਹ ਗੱਲਬਾਤ ਆ। ਬੜੇ ਵੱਡੇ ਹਾਈਟ ਕੱਦ ਬੁੱਤ ਵਿੱਚ ਜਿਹੜੀ ਇੱਕ ਤੁਹਾਨੂੰ ਮੱਝ ਆਪਾਂ ਦਿਖਾਉਣੀ ਆ ਤੋਕੜ ਗੱਭਣ। ਸੋ ਇਸ ਵਕਤ ਦੁੱਧ ਵੀ ਚੰਗਾ ਕਰਮਾਂ ਵਾਲੀ ਥੱਲੇ ਸੱਜਰਾਂ ਦੇ ਬਰਾਬਰ ਹੀ ਦੁੱਧ ਆ ਤੇ ਅੱਗੇ ਸਮਾਂ ਵੀ ਕਰਮਾਂ ਵਾਲੀ ਅੱਧਾ ਖਿੱਚ ਕੇ ਲੈ ਗਈ ਆ, ਠੀਕ ਆ ਜੀ, ਗੱਭਣ ਦਾ।
ਕੱਦ ਬਹੁਤ ਵੱਡਾ।
ਬਹੁਤ ਵੱਡਾ ਕੱਦ, ਕੋਈ ਭਰਾ ਇੱਥੇ ਆਣ ਕੇ ਇਹ ਨਹੀਂ ਆਖੂਗਾ ਵੀ ਯਾਰ ਵਿਖਾ ਦਿੱਤੀ ਆ, ਵੱਡੀ ਦੱਸਤੀ ਆ, ਕੋਈ ਛੋਟੀ ਨਿਕਲੀ ਆ। ਸੋ ਮੱਝਾਂ ਦੀ ਕੈਪਟਨ ਹੀ ਆ। ਇਸ ਤੋਂ ਵੱਧ ਜਾਂ ਇਸ ਤੋਂ ਉੱਚੀ ਮੱਝ ਕਦੇ ਨਾ ਕਦੇ ਬਹੁਤ ਆਪਾਂ ਘੱਟ ਹੀ ਵੇਖਦੇ ਆ, ਠੀਕ ਆ ਜੀ। ਕੋਈ ਟਾਵਾਂ ਟਾਲੇ ਪਸ਼ੂ ਵੇਖਦੇ ਆ ਐਡੇ ਹਾਈਟ ਕੱਦ ਬੁੱਤ ਵਿੱਚ। ਆਓ ਕਰਦੇ ਆ ਪੂਰੀ ਗੱਲਬਾਤ। ਤੇ ਵੀਰ ਕੁਲਦੀਪ, ਇਹ ਆਪਾਂ ਮੱਝ ਘਰੋਂ ਸੇਲ ਕਰਦੇ ਆ?
ਹਾਂਜੀ ਹਾਂਜੀ।
ਤੇ ਇਹ ਸੂਬਿਆਂ ਦੇ ਵਿੱਚ ਕਿਵੇਂ ਹੈਗਾ, ਕਿੰਨਵੇਂ ਸੂਬੇ ਲਈ ਗੱਭਣ?
ਚੌਥਾ ਸੂਆ।
ਚੌਥਾ, ਅੱਗੇ ਸੂਗੀ?
ਹਾਂਜੀ।
ਤੇ ਇਸ ਵਕਤ ਦੁੱਧ ਇਹਦੇ ਥੱਲੇ ਕਿੰਨਾ?
ਇਹ ਤੋਂ 10 ਕਿਲੋ ਦਾ ਦੁੱਧ ਨੱਟ ਹੋਊਗਾ।
10 ਕਿਲੋ।
ਹਾਂਜੀ।
ਤੇ ਚੁਆਈ ਇਹਦੀ ਆਪਾਂ ਘਰੇ ਕੀਤੀ ਇਹਦੀ?
ਹਾਂ, ਚਵਾਈ ਚੁਵਾਈ ਓਕੇ ਆ।
ਠੀਕ ਆ ਜੀ।
ਹਾਂ।
ਅੱਗੇ ਗੱਭਣ
ਦੁੱਧ ਦੇਣ ਦੀ ਆ 17 18 ਕਿਲੋ, 17 18 ਕਿਲੋ।
17 18 ਕਿਲੋ ਸੱਜਰ ਦਾ।
ਹਾਂ, ਇਹਦੀ ਵੀ ਆਉਂਦਾ ਵੀ ਗਿਆ 17 18 ਕਿਲੋ।
ਆਹ।
ਹਾਂ, ਬਾਕੀ ਸੇਵਾ ਨਾਲ ਚੋਣਾ ਹੈ ਜਿਹੜਾ
ਅੱਛਾ, ਹੁਣ ਕਿੰਨੇ ਮਹੀਨੇ ਦੀ ਗੱਭਣ ਦੱਸੀ?
ਇਹ ਚੌਂ ਤੋਂ ਥੋੜੀ ਜਿਹੀ ਅੰਦਰ ਆ।
ਚੌਂ ਤੋਂ।
ਹਾਂ।
ਲਓ ਵੀ 4 ਮਹੀਨਿਆਂ ਦੇ ਅੰਦਰ ਆ, ਠੀਕ ਆ ਜੀ, ਥੋੜਾ ਬਹੁਤਾ ਸਮਾਂ ਚੈੱਕ ਪਾਸ ਆ।
ਚੈੱਕ ਪਾਸ ਆ। ਹਾਂ।
ਤੇ 10 ਕਿਲੋ ਦੁੱਧ ਆ, ਪੂਰਾ ਢਾਂਚਾ ਵੱਡਾ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਥਣ ਚੱਡਾ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗਿਓਂ ਦਿਖਾ ਦਈਏ। ਆਹ ਦੇਖੋ।
ਥਣ ਤੋਂ ਬਹੁਤ ਵਧੀਆ ਮੁੱਠ ਵਾਲਾ।
ਸੋ ਸੱਜਰ ਦਾ ਦੁੱਧ ਵੀਰ ਕੁਲਦੀਪ ਆਂਦਾ ਵੀ 16 17 ਲੀਟਰ ਹੀ ਦੁੱਧ ਚਵਾਉਂਦੀ ਰਹੀ ਆ। ਹੁਣ ਤਕਰੀਬਨ ਕੋਈ ਚਲੋ 4 ਮਹੀਨਿਆਂ ਦੀ ਗੱਭਣ ਆ ਨੇੜੇ ਤੇੜੇ, ਠੀਕ ਆ ਜੀ। ਤੇ ਪਸ਼ੂ ਥੋੜਾ ਫਰਕ ਦੇ ਵਿੱਚ ਆ ਹੀ ਜਾਂਦਾ, ਠੀਕ ਆ ਜੀ। ਤੇ ਸੇਵਾ ਸੰਭਾਲ ਦੇ ਵਿੱਚ ਵੀ ਫਰਕ ਪੈ ਜਾਂਦਾ, ਕਿਉਂਕਿ ਘਰੋਂ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਘਰੇ ਪਸ਼ੂ ਰੱਖੇ ਆ ਤੇ ਓਨੀ ਕੁ ਫਿਰ ਸੇਵਾ ਹੁੰਦੀ ਹੈ, ਕੋਈ ਭਰਾ ਅੱਗੇ ਲੈ ਜਾਂਦਾ ਤੇ ਦੁੱਧੋਂ ਥੋੜਾ ਬਹੁਤਾ ਹੋਰ ਵੀ ਅਪ ਹੋ ਸਕਦੀ ਆ।
ਹਾਂ, ਦੁੱਧ ਤੇ ਵੰਡ ਪਾਵਾਂਗੇ ਰੋ ਵਧੀਆ, ਆਪਾਂ 4 ਕਿਲੋ ਪਾਉਣੇ ਆ ਹਿਸਾਬ ਨਾਲ।
ਹਾਂ, ਜਗ੍ਹਾ ਵੀ ਕੁਲਦੀਪ ਵੀਰੇ ਫਿਰ ਚੰਗੀ ਖੁੱਲੀ ਚਾਹੀਦੀ ਹੈ ਜਿੱਥੇ ਕਰਮਾਂ ਵਾਲੀ ਲਿਜਾਣੀ ਆ।
ਹਾਂ, ਇਹ ਤਾਂ ਚੰਗਾ ਬੜੇ ਲੋਹੜੀ ਯਾਰ ਜਾਉਣ ਵਾਲਾ।
ਬਾਕੀ ਲੈ ਕੇ ਵੀ ਕੋਈ ਸੱਜਣ ਬਲੈਰੋ ਬਲੂਰੋ ਹੀ ਆਵੇ, ਵੱਡੇ ਕੈਂਟਰ ਕੂੰਟਰ ਦੇ ਵਿੱਚ ਜਾਣ ਵਾਲੀ ਸ਼ੈ ਆ ਵੀ ਛੋਟੇ ਮੋਟੇ ਹਾਥੀ ਦਾ ਪੰਗਾ ਨਾ ਲੈ ਲੇ।
ਹਾਂ, ਹੱਥ 'ਚ ਨਹੀਂ, ਹੱਥ 'ਚ ਨਹੀਂ ਆਉਂਦੀ।
ਹੈ ਹਾਥੀ ਤੇ ਕਿਤੇ ਬਿਲਕੁਲ।
ਏਡੀ ਸੰਧੂ ਸਾਹਿਬ ਮੱਝ ਕੋਈ ਕੋਈ ਹੁੰਦੀ ਆ। ਹਾਂ,
ਲਓ ਵੀ ਕਰੋ ਤੁਸੀਂ ਚੈੱਕ, ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ, ਬੜੀ ਵੱਡੀ ਮੱਝ, ਫੁੱਲ ਵਜਨ ਲੋਡ ਦੇ ਵਿੱਚ, ਠੀਕ ਆ ਜੀ।
ਇਹ ਉਹ ਦੱਸਿਆ ਬਈ 100 ਪਿੰਡ ਲੱਭਿਆ, ਇੱਕ ਹੀ ਲੱਭੂਗੀ 100 ਪਿੰਡ ਫਿਰ ਆਈ।
ਹਾਂ, ਸੋ ਚੌਥਾ ਸੂਆ ਦੋਸਤੋ ਇਹਨੇ ਗਾਂ ਸੂਣਾ, ਠੀਕ ਆ ਜੀ। 4 ਮਹੀਨਿਆਂ ਦੀ ਗੱਭਣ ਆ ਤੇ 10 ਕਿਲੋਆਂ ਦੀ ਇਸ ਵਕਤ ਮਿਲਕ ਕਪੈਸਿਟੀ ਇਹਦੇ ਥੱਲੇ ਹੁਣ ਹੈਗੀ ਆ। ਬਾਕੀ ਚਵਾਈ ਵੀਰ ਕੁਲਦੀਪ ਅਗਲੇ ਪਿਛਲੇ ਥਣਾਂ ਦੀ ਬਰਾਬਰ, ਭੂਰ ਛਿੱਟੇ ਤੋਂ ਰਹਿਤੀ ਕੰਮ।
ਹਾਂ ਹਾਂ, ਬਰਾਬਰ ਨਾ, ਹਾਂ ਓਕੇ।
ਤੇ ਕੀ ਮੁੱਲ ਕਰਦੇ ਆ, ਕਿੰਨੇ ਕੁ ਦੀ ਦੇ ਦਾਂਗੇ ਅੱਜ ਆਪਣੇ ਘਰੋਂ?
ਬੋਲਦੇ ਸੰਧੂ ਸਾਹਿਬ ਆਪਾਂ 95 ਕਰ ਲਈਏ, 100 ਕਿਲੋਮੀਟਰ ਤੱਕ ਪਹੁੰਚ ਹੋਊਗੀ।
ਹਾਂ, 100 ਕਿਲੋਮੀਟਰ ਤੱਕ।
ਬਾਕੀ ਜੇ 2-4 ਕਿਲੋਮੀਟਰ ਵੱਧ ਹੋਊਗੀ ਤੇ ਫਿਰ ਤੇ ਗੱਲ ਕੋਈ ਨਹੀਂ।
ਹਾਂ
ਤੇ ਵੀਰ ਭਰਾ ਜਿਹਨੇ ਲੈਣੀ ਉਹ ਆਪਦਾ ਸਹੀ ਟਿਕਾਣਾ ਦੱਸ ਦਿਆ ਕਰੋ। ਮੁੜ ਕੇ ਗੱਡੀਆਂ ਵਾਲੇ ਥੋੜੇ ਚੀਕਦੇ ਆਦਦੇ ਵੀ ਤੁਸੀਂ ਪਹੁੰਚ ਕਰਤੀ ਆ ਤੇ ਪੈਂਡਾ ਜ਼ਿਆਦਾ ਪੈ ਗਿਆ।
ਹਾਂ, ਵੀ ਕਿਤੇ 40-50 ਕਿਲੋਮੀਟਰ ਤੇ ਬੰਦਾ ਗਾਂਹ ਦੱਸ ਦਿੰਦਾ ਵੀ ਕੋਈ ਆਖ ਦਿੰਦਾ ਵੀ 100 ਕਿਲੋਮੀਟਰ ਦੇ ਵਿੱਚ ਤੇ 40-50 ਕਿਲੋ ਕਿਹੜਾ ਟਪਾ ਦਿੰਦਾ ਉੱਤੇ।
ਹਾਂ ਹਾਂ, ਹਾਂਜੀ ਹਾਂਜੀ, ਫਿਰ ਮੁੜ ਕੇ ਕੰਮ ਥੋੜਾ ਜਿਹਾ ਔਖਾ ਹੋ ਜਾਂਦਾ ਵਾ।
ਲਓ ਵੀ 100 ਕਿਲੋਮੀਟਰ ਤੇ 100 ਕਿਲੋਮੀਟਰ ਆ, ਠੀਕ ਆ ਜੀ।
ਹਾਂਜੀ,
ਪਿੰਡ ਬੁਰਜ ਨੱਥੂਕੇ ਤੋਂ ਆਪਦੀ ਪਹੁੰਚ ਦੀ ਡਿਸਟੈਂਸ ਵੇਖ ਲਿਆ ਕਰੋ ਵੀ ਕਿੰਨੀ ਦੂਰੀ ਬਣਦੀ ਆ, 100 ਕਿਲੋਮੀਟਰ ਤੱਕ ਆ।
ਤੇ 2-4 ਕਿਲੋਮੀਟਰ ਦੀ ਤਾਂ ਗੱਲ ਕੋਈ ਨਹੀਂ, ਉਹ ਆਹੋ ਉਹਦੀ ਵੀ ਗੱਲ ਕੋਈ ਨਹੀਂ ਗੀ।
ਚਲੋ 2, 4, 5, 10 ਕਿਲੋਮੀਟਰ ਦੀ ਬਾਅਦ ਵੱਡੀ ਗੱਲ ਨਹੀਂ।
ਤੇ ਜਿਹੜਾ ਜ਼ਿਆਦਾ ਉਹ ਨਹੀਂ।
90,000 ਦੇ ਵਿੱਚ, ਲਓ ਵੀ 90,000 ਦੇ ਵਿੱਚ ਪਹੁੰਚ ਹੋ ਜੂ ਤੁਹਾਡੇ ਘਰ ਤੱਕ, ਠੀਕ ਆ ਜੀ।
ਹਾਂ, 90,000 ਚ ਪਹੁੰਚ ਹੋਊਗੀ ਇਹਦੀ।
ਬਹੁਤ ਵਧੀਆ ਚੰਗੀ ਵੱਡੀ ਹਾਈਟ ਕੱਦ ਬੁੱਤ ਦੇ ਵਿੱਚ ਇਹ ਮੱਝ ਵੀਰ ਘਰੋਂ ਸੇਲ ਕਰਦਾ।
ਹਾਂਜੀ, ਦੋ ਤੇ ਸੱਜਣਾ ਜਿਹੜਾ ਦੇਣ ਦਾ ਹਿਸਾਬ ਲਾਈ ਦੇ।
ਹਾਂ, ਤੇ ਦੁੱਧ ਤਾਂ ਸੱਜਣ ਵਾਲਾ ਹੀ ਆ, ਕੋਈ 1.25 ਲੱਖ ਦੀ ਮੱਝ ਲਈ ਤੇ ਵੀ 10-11 ਕਿਲੋ ਦੁੱਧ ਹੀ ਚਵਾਉਂਦੀ ਆ।
ਹਾਂ, ਦੋ ਸੱਜਣਾ ਨਾਲ ਹੀ ਆ। ਹਾਂ, ਮਹਾ ਕਈ 8 ਹੀ ਦਿੰਦੇ ਆ, 6 7।
ਤੇ ਇਹ ਵੀ ਕਰਮਾਂ ਵਾਲੀ ਐਡੇ ਬੁੱਤ ਬਾਤ ਵਾਲੀ ਤੇ ਵੈਸੇ ਮੈਂ 1.5-2 ਲੱਖ, 1.5-2 ਲੱਖ ਦੀ ਆ ਜੇ ਵੈਸੇ ਸੱਜਰ ਲੱਭਣ ਚਲੇ ਜੀ।
ਹਾਂਜੀ ਹਾਂਜੀ, ਗਾਈ ਉਹ ਤਿਆਰ ਹੋ ਗਈ ਤੇ ਭਾਵੇਂ ਡੇਢ ਦੀ ਜਿਹਨੂੰ ਮਰਜ਼ੀ ਵੇਚ ਲਈਏ। ਹਾਂਜੀ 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 ਹਾਂਜੀ।
ਹਾਂ, ਚਲੋ ਉਹ ਤਾਂ ਅੱਗੇ ਸਮੇਂ ਤੇ ਡਿਪੈਂਡ ਆ ਵੀਰ ਕੁਲਦੀਪ। ਅੱਗੇ ਸੈਕਿੰਡ ਨੰਬਰ ਤੇ ਆ ਮੱਝ ਆਪਣੇ ਕੋਲ ਸੱਜਰ ਹੀ ਸੂਈ ਆ, ਤਾਜੀ ਆ।
ਹਾਂ, ਇਹ ਕੱਲ ਦੀ ਸੂਈ ਹੈ।
ਲਓ ਵੀ ਇਹ ਕੱਲ ਦੀ ਸੂਈ ਆ ਤੇ ਸੂਬਿਆਂ 'ਚ ਕਿਵੇਂ ਆ?
ਹਾਂਜੀ, ਸੂਆ ਦੂਜਾ।
ਦੂਜਾ ਮਗਰ ਕੱਟਾ ਆ ਗਿਆ।
ਹਾਂਜੀ, ਮਗਰ ਕਟਾ
ਲਓ ਵੀ ਦੂਜਾ ਸੂਆ ਦੋਸਤੋ, ਕੱਲ ਦੀ ਸੂਈ ਹੈ, ਮਗਰ ਆ ਕੱਟਾ ਨਾੜੂ ਨਾਲ ਬੱਚੇ ਦੇ। ਆਹ ਦੇਖੋ ਜੀ, ਇਹ ਮਗਰ ਕੱਟਾ, ਠੀਕ ਆ। ਤੇ ਇਹ ਮੱਝ ਮੂੰਹ ਮੱਥੇ ਦੀ ਆ, ਫੇਸ ਕੁਆਲਿਟੀ ਇਹਦੀ
ਉਹਦੇ ਹੁਣ ਉਹਦੇ ਲਾਗੇ ਕੁੜੀ ਨਿੱਕੀ ਲੱਗਦੀ ਏ ਉਹ।
ਆ, ਉਹਦੇ ਲਾਗੇ ਹੁਣ ਇਹ ਲੱਗੀ ਜਾਂਦੀ ਵੀ ਬੜੀ ਛੋਟੀ ਆ, ਠੀਕ ਆ। ਲਓ ਫਿਰ ਕੁਲਦੀਪ ਕੱਢੋ ਬਾਹਰ ਇਹਨੂੰ ਵੀ,
ਇਹ ਹੋਣੀ ਆਈ ਆ।
ਅੱਜ ਹੀ ਆਈ ਆ।
ਹੂੰ।
ਲਓ ਵੀ ਅੱਜ ਹੀ ਦੋਸਤੋ ਕੁਲਦੀਪ ਹੁਣਾਂ ਦੇ ਫਾਰਮ ਤੇ ਇਹਨੇ ਵਿਜ਼ਿਟ ਕੀਤੀ ਆ ਮੱਝ ਨੇ। ਦੂਜਾ ਸੂਆ ਤੇ ਕੱਲ ਦੀ ਸੂਈ, ਮਗਰ ਕੱਟਾ, ਠੀਕ ਆ ਜੀ। ਸੋ ਬੋਲਾ ਬੂਲਾ ਵੀਰ ਕੁਲਦੀਪ ਕੋਈ ਦੋ ਟਾਈਮ ਚੋਲੀ ਆਪਾਂ,
ਹਾਂ, ਬੋਲਾ 6-7 ਕਿਲੋ ਹੀ ਆ, ਜ਼ਿਆਦਾ ਨਹੀਂ ਹਲੇ।
ਚਲੋ 6-7 ਕਿਲੋ ਬੋਲਾ ਤਾਂ 5-4 ਕਿਲੋ ਵੀ ਬੜਾ ਹੁੰਦਾ, ਕਹਿਣ ਨੂੰ ਤਾਂ ਭਾਵੇਂ ਕੋਈ 10 ਲੀਟਰ ਕਹੀ ਜਾਈਏ ਸਾਰਿਆਂ ਦਾ, ਠੀਕ ਆ ਜੀ।
ਹਾਂ ਹਾਂ ਹਾਂ, ਮਹਾ ਇੰਨਾ ਹੀ ਆ। ਬਾਕੀ ਚੋਣ ਚੋਣ ਓਕੇ ਆ। ਹਾਂ
ਲਓ ਵੀ 6-7 ਕਿਲੋ ਬੋਲੇ ਤੋਂ ਹੁਣ ਸ਼ੁਰੂਆਤ ਕੀਤੀ ਇਹਨੇ, ਠੀਕ ਆ ਜੀ। ਕੋਈ ਦੋ ਕੁ ਚਵਾਈਆਂ ਹੋਈਆਂ ਕਰਮ ਵਾਲੀ ਦੀਆਂ, ਕਿਉਂਕਿ ਕੱਲ ਦੀ ਸੂਈ ਹੈ ਤੇ ਚਵਾਈਆਂ ਦੋ ਕੀ ਹੋਈਆਂ ਨੇ,
ਹਾਂਜੀ, ਬਾਕੀ ਸਾਫ਼ ਕੀਤੀ ਆ ਸਾਰੀ, ਛੱਡਿਆ ਨੀ ਥੱਲੇ ਮਸਾ ਵੀ।
ਠੀਕ ਹੈ ਜੀ।
ਹੂੰ।
ਚਵਾਈ ਚੁਈ ਦੀ ਐਨ ਪੋਲੀ ਤੇ ਵਧੀਆ ਨਿਕਲੀ ਵੀਰ।
ਪੋਲੀ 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 ਹੋ ਗਈ, ਭੂਰ ਛਟਾ ਕੋਈ ਨਹੀਂ।
ਲਓ ਵੀ ਚੋਣ ਚਵਾ ਦੀ ਚੰਗੀ ਨਿਕਲੀ, ਠੀਕ ਆ।
ਹਾਂਜੀ,
ਹਾਂ ਹਾਂ ਦੇਖੋ,
ਹਲੇ ਤੈਅ ਤੂੰ ਮਾਰੀ ਆ।
ਹਾਂ ਠੀਕ ਹੈ, ਇਹ ਕੁਲਦੀਪ ਵੀਰੇ ਕੀ ਮੁੱਲ ਕਰਦਾ ਇਹਦਾ?
ਇਹ ਵੀ 90 ਦੀ ਪਹੁੰਚ ਆ ਦੀ।
90 ਦੀ।
ਹਾਂ।
ਲਓ ਵੀ ਇਹ ਵੀ 90,000 ਦੇ ਵਿੱਚ ਹੀ ਪਹੁੰਚ ਹੋਊਗੀ ਤੁਹਾਡੇ ਘਰ ਤੱਕ, ਠੀਕ ਆ। ਸੋ 90,000 ਦੇ ਵਿੱਚ ਪਹੁੰਚ ਆ, ਮਗਰ ਕੱਟਾ ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ। ਤੇ ਮੱਝ ਤੁਸੀਂ ਦੇਖ ਹੀ ਲਈ ਆ, ਚੱਡੇ ਚੁੱਡੇ ਦੀ ਬੜੀ ਸਾਫ ਆ।
ਬਾਕੀ ਪੱਧਰੀ ਬੜੀ ਹੈ।
ਆਹ ਵੇਖੋ।
ਹਾਂ, ਪੱਧਰਾਈ ਬੜੀ ਹੈ।
ਹਾਂ ਠੀਕ ਹੈ ਵੀਰ ਕੁਲਦੀਪ। ਅੱਗੇ ਨੈਕਸਟ ਆਪਣੇ ਕੋਲ ਜਿਹੜੀ ਆ ਵਹਿੜ ਆ ਗਈ ਕ੍ਰੋਸ।
ਹਾਂਜੀ, ਇਹ ਸੂਈ ਆ।
ਕਿੰਨੇ ਕੁ ਸਮੇਂ ਦੀ ਵੀਰੇ?
ਇਹਨੂੰ ਹੋ ਗਏ 4 ਕੁ ਦਿਨ ਸੂਈ ਨੂੰ, 5 ਹੋ ਗਏ ਹੋਣਗੇ।
ਤੇ 5-4 ਕੁ ਦਿਨ ਹੀ ਹੋਏ ਅਜੇ।
ਹਾਂ।
ਤੇ ਬੱਚਾ ਮਗਰ ਦੇ?
ਬੱਚੇ ਦਾ ਨਾੜੂ ਨਾਲ ਹੀ ਆ, ਬੱਚਾ ਮਗਰ।
ਬੱਚਾ ਮਗਰ।
ਹਾਂ।
ਲਓ ਵੀ ਨਾੜੂ ਨਾਲ ਆ ਬੱਚੇ ਦੇ।
ਇਹਦਾ ਇਧਰਲਾ ਇਧਰਲਾ ਥਣ ਘੱਟ ਆ।
ਇੱਕ ਬਹਿਣੀ ਵਾਲਾ ਮਗਰਲਾ, ਇੱਕ ਬਹਿਣੀ ਬਾਈ ਦਾ ਜਿਹੜਾ ਮਗਰਲਾ ਥਣ ਦੋਸਤੋ ਘੱਟ ਆ, ਠੀਕ ਆ ਜੀ।
ਇਧਰ ਆਹੋ।
ਘੱਟ ਕਿੰਨਾ ਕੁ ਧਾਰਾਂ ਵੀਰ?
ਧਾਰਾ ਵਾਹਵਾ ਹੀ ਘੱਟ ਆ ਤੇ ਤਿਲ ਕਰਕੇ ਦੇ ਦੇਣੀ ਆਪਾਂ। ਉਹਦਾ ਆਉਂਦਾ ਵਾ, ਉਹ ਮਸਾਜ ਜੀ ਪੈ ਗਈ ਸੀ ਇਹਨੂੰ ਤੇ ਉਹਦਾ ਕਰਕੇ।
ਠੀਕ ਹੈ, ਅੱਧੋਂ ਜ਼ਿਆਦਾ ਫਰਕ ਹੈ, ਅੱਧੋਂ ਵੀ ਫਰਕ ਜ਼ਿਆਦਾ।
ਹਾਂ ਹਾਂ, ਆਪਾਂ ਤਿਲ ਕਰਕੇ ਦੇਣੀ ਹੈ, ਪਰ ਇਹ ਚੱਲਦਾ ਹੈਗਾ ਵਾ।
ਠੀਕ ਆ, ਮਤਲਬ ਕਿ ਜ਼ਿਆਦਾ ਕੋਈ 10-15 ਧਾਰਾਂ ਆ ਜਾਂਦੀਆਂ।
ਹਾਂ, ਆਉਂਦੀਆਂ ਇੰਨੀਆਂ ਕੁ ਆਉਂਦੀਆਂ।
ਠੀਕ ਆ, ਤੇ ਕਿੰਨਾ ਕੁ ਇਸ ਵਕਤ ਕੱਚਾ ਦੁੱਧ?
ਕੱਚਾ ਦੁੱਧ ਹੋਊਗਾ 8 ਤੋਂ 9 ਕਿਲੋ।
8-9 ਕਿਲੋ।
9 ਕਿਲੋ। 12 13 ਚਵਾਈ ਜੂ।
ਲਓ ਵੀ ਸੂਬਿਆਂ ਦੇ ਵਿੱਚ ਵੀ ਕੋਈ ਆਪਦੀ ਵੀਰ ਸਮਝ ਵੇਖ ਲਵੇ, ਠੀਕ ਆ ਜੀ।
ਹਾਂ
ਕੋਈ ਤੀਜਾ ਮੰਨ ਲਏ, ਕੋਈ ਦੂਜਾ ਮੰਨ ਲਏ, ਆਪਦੀ ਸਮਝ ਵੇਖ ਲਿਆ ਜੇ, ਠੀਕ ਆ। ਤੇ ਸੂਈ ਤਾਜੀ ਆ, 4 ਕੁ ਦਿਨ ਦਾ ਸਮਾਂ ਹੋ ਗਿਆ, ਨਾੜੂਆ ਨਾਲ ਆ ਬੱਚੇ ਦੇ, ਬੱਚਾ ਮਗਰ ਆ। 8 ਬਾਹਰ 8 8.5 8 8.5 ਕਿਲੋ ਇਸ ਵਕਤ ਕੋਈ ਕੱਚਾ ਦੁੱਧ ਮੰਨ ਲਏ, ਕੱਚਾ ਬੋਲਾ ਮੰਨ ਲਏ, ਅੱਜ 4 ਦਿਨਾਂ ਦੀ ਸੂਈ, ਠੀਕ ਆ।
ਹਾਂ
ਤੇ ਤਿੱਲਾਂ ਦੇ ਵਿੱਚ ਮੰਨ ਕੇ ਖਰੀਦਿਓ, ਠੀਕ ਆ ਜੀ, ਕਿਉਂਕਿ ਧਾਰਾਂ ਆਉਂਦੀਆਂ ਨੇ ਤੇ ਤਿੱਲਾਂ ਦੇ ਵਿੱਚ ਹੀ ਕੁਲਦੀਪ ਦਾ ਵੀ ਆਪਾਂ ਦਵਾਂਗੇ, ਕਿਉਂਕਿ ਗੱਭਣ ਲਈ ਸੀ ਇਹਨਾਂ ਨੇ।
ਹਾਂ, ਇਹ ਆਪਾਂ ਗੱਭਣ ਲਈ। ਲੈ ਵੇਖ ਕੀ ਬੱਚੇ ਦਾ ਕਰਦੀ।
ਸੋ ਇਹਨਾਂ ਨੇ ਗੱਭਣ ਖਰੀਦੀ ਸੀ, ਬਾਕੀ ਕੋਈ ਚਲੋ ਅਨਫੋਰਚੂਨੇਟਲੀ ਕੋਈ ਕਾਰਨ ਬਣ ਗਿਆ, ਚਲੋ ਕੋਈ ਦਿੱਕਤ ਆ ਜਾਂਦੀ ਹੈ ਪਸ਼ੂਆਂ ਦੇ ਵਿੱਚ। ਸੋ ਮਗਰਲਾ ਥਣ ਜਿਹੜਾ ਆਪਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ, ਉਸ ਥਣੋਂ ਤਿਲ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ, ਠੀਕ ਆ ਜੀ।
ਚੱਲ ਵੀ ਸਕਦਾ ਜੇ ਦਵਾਈ ਦੂਈ ਦਿੱਤੀ ਜਾਵੇ ਤੇ।
ਆ ਤੇ ਇਹਦਾ ਵੀਰ ਕੁਲਦੀਪ ਤਿੱਲਾਂ ਦੇ ਵਿੱਚ ਹੀ ਕੋਈ ਮੰਨ ਕੇ ਸੌਦਾ ਕਰੇ, ਕੀ ਮੁੱਲ ਦੀ ਦੇ ਦਾਂਗੇ ਅੱਜ?
ਹਾਂ, ਬੱਚੇ ਦਾ ਪੱਧਰ। ਇਹ 30,000 ਦੀ ਪਹੁੰਚ ਕਰਨਾ ਜੀ ਹੁਣ।
30,000 ਦੀ। ਵੀ ਜੇ ਚਾਰੇ ਚਾਰੇ ਚੱਲਦੇ ਤੇ ਫਿਰ 40 ਹੋ ਜਾਣੀ ਸੀ, ਹਨਾ।
ਹਾਂ, 30 ਦੀ ਪਹੁੰਚ ਦੀ। ਹਾਂ, ਫਿਰ ਤੇ 40 ਦੀ ਸੀ। ਹਾਂ,
ਚਲੋ ਉਹ ਤਾਂ ਜਿਹੜਾ ਰਗੜਾ ਲੱਗਣਾ ਤਾਂ ਰਗੜਾ ਲੱਗਣਾ ਕਿ ਨਹੀਂ।
ਆ ਉਹ ਲੱਗ ਗਿਆ ਤੇ। ਹਾਂਜੀ,
ਲਓ ਵੀ ਠੀਕ ਆ ਜੀ। ਸੋ ਅੱਜ ਦੋਸਤੋ 30,000 ਦੀ ਇਹ ਤੁਹਾਨੂੰ ਵਹਿੜ ਮਿਲ ਜੂਗੀ।
ਬਾਕੀ ਥਣ ਤੋਂ ਬੜਾ ਵਧੀਆ ਵਾ, ਤਾਂ ਬੜਾ ਵਧੀਆ।
ਹਾਂ, ਥਣ ਚੰਗਾ, ਥਣ ਤਾਂ ਕਰਮਾਂ ਵਾਲੀ ਨੂੰ ਮੁੱਠੀ ਮੁੱਠੀ ਲੱਗਾ, ਥਣ ਤਾਂ ਦੇ ਵੀ ਜਿਹੜਾ ਮੈਨੂੰ ਲੱਗਾ ਮੈਨੂੰ ਲੱਗਾ।
ਹਾਂ ਹਾਂ,
ਆਹ ਵੇਖੋ, ਆਹ ਕਰੋ ਚੈੱਕ, ਠੀਕ ਹੈ ਜੀ। ਠੀਕ ਹੈ, ਅੱਗੇ ਨੈਕਸਟ ਵੀਰ ਕੁਲਦੀਪ ਆਪਣੇ ਕੋਲ ਜਿਹੜੀ ਆਹ ਗੱਭਣ ਆ ਗਈ ਆ, ਇਹ ਕਿੰਨੇ ਸਮੇਂ ਦੀ ਗੱਭਣ ਆ?
ਆਏ ਗੱਭਣਾ।
ਹੁਣ ਹਜੇ ਕੱਢ ਜੂਗੀ 10 ਕੁ ਦਿਨ।
ਇਹ 10 ਕੁ ਦਿਨ ਲੱਗੂਗੀ। ਹਾਂ, ਦੂਜਾ ਸੂਆ।
ਲਓ ਵੀ ਠੀਕ ਆ ਜੀ। ਸੋ 9 ਮਹੀਨੇ ਹੋ ਸਕਦਾ ਇਹਨੂੰ ਕਰਮਾਂ ਵਾਲੀ ਨੂੰ ਕੰਪਲੀਟ ਹੋ ਗਏ ਹੁਣ, ਉੱਪਰ ਜਿਹੜੇ ਦਿਨ ਲੈ ਕੇ ਜਾਊਗੀ 8-10 ਉੱਪਰ ਹੀ ਲੈ ਕੇ ਜਾਊਗੀ, ਠੀਕ ਆ।
ਹਾਂ ਹਾਂ, ਦੂਜਾ ਸੂਆ। ਹਾਂ,
ਤੇ ਕ੍ਰੋਸ ਅੰਗ ਦੇ ਵਿੱਚ ਆ, ਕੋਈ ਜਰਸੀ HF ਦਾ ਕ੍ਰੋਸ ਮੰਨ ਲਵੇ, ਠੀਕ ਆ।
ਬਾਕੀ ਥਣ ਬੜਾ ਚੰਗਾ ਵਾ।
ਤੇ ਥਣ ਵੇਖੋ, ਸੂਬਿਆਂ ਦੇ ਵਿੱਚ ਕੁਲਦੀਪ ਕਿੰਨਵਾਂ ਹੋਊਗੀ?
ਦੂਜਾ ਸੂਆ।
ਦੂਜਾ।
ਹਾਂ
ਲਓ ਜੀ ਦੂਜਾ ਸੂਬਾ, ਠੀਕ ਆ ਜੀ। ਥਣ ਮੁੱਠੀ ਮੁੱਠੀ ਆ ਕਰਮਾਂ ਵਾਲੀ ਦਾ, ਹੱਥੀ ਮੁੱਠੀ ਦਾ ਥਣ ਆ, ਬਹੁਤ ਜ਼ਿਆਦਾ ਸੋਹਣਾ ਥਣ ਆ।
ਹਾਂ, ਥਣ ਥੁਣ ਬਹੁਤ ਚੰਗਾ। ਬਾਕੀ ਟਿੱਪਣ ਟੁੱਪਣ ਬਹੁਤ ਵਧੀਆ ਵਾ।
ਠੀਕ ਆ, ਬਾਕੀ ਭਾਰ ਪਿੱਛਿਆਂ ਤੋਂ ਰਹਿਤੀ ਆ।
ਹਾਂ ਹਾਂ ਹਾਂ, ਓਕੇ ਆ।
ਠੀਕ ਆ ਬਈ, ਲਓ ਵੀ ਕਰੋ ਚੈੱਕ, ਠੀਕ ਆ।
ਇਹ ਰਾਤ ਹੀ ਆਈ ਇਹ ਵੀ।
ਸੋ ਗਰਮੀ ਦੇ ਤੋਹਫੇ ਆ, ਬੜੇ ਜਾਇਜ਼ ਵਾਜਬ ਰੇਟ ਆ, ਠੀਕ ਆ ਜੀ।
ਆਹ
ਤੇ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਨੇ, ਦੂਜਾ ਸੂਆ ਇਸ ਵਹਿੜ ਨੇ ਸੂਣਾ। ਬਾਕੀ ਚੱਡੇ ਚੁੱਡੇ ਦੀ ਬੜੀ ਸਾਫ਼ ਆ।
ਬੜੀ ਸਾਫ ਬਣ, ਬੜੀ ਚੰਗੀ ਆ ਉੱਲੀ।
ਹਾਂ, ਸੋ ਦੇਣ ਹੀ ਦੇਣਾ ਜਿਹੜੇ 10 ਕ ਲੈਂਦੀ ਆ ਜੀ।
ਹਾਂ,
ਖੋਲੀ ਖਾਲੀ ਵੀ ਕੁਲਦੀਪ ਘੱਟ ਹੀ ਆ ਕਿਸੇ ਵੀਰ ਨੇ ਨਾ।
ਆਹੋ, ਬੰਨ ਛੱਡੀ ਕੇ ਥਾਈ।
ਹਾਂ, ਬੰਨ ਬੁੰਨ ਛੱਡੀ ਇੱਕੇ ਥਾਂ ਕਿਤੇ। ਲਓ ਜੀ ਮੂੰਹ ਮੱਥੇ ਤੋਂ ਹੈ।
ਭਾਅ ਬੜਾ ਰੋ ਗਈ ਆ।
ਆਹ
ਪਰੋ ਹੱਟਾਂ ਵਾਲੀ ਕਰਦੀ ਆ।
ਲਓ ਵੀ ਠੀਕ ਆ ਜੀ। ਸੋ ਥਣਾਂ ਵਾਲੇ ਪਾਸਿਓਂ ਚਾਹੇ ਤੁਸੀਂ ਹਵਾਨੇ ਚੱਡੇ ਵਾਲੇ ਪਾਸਿਓਂ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂਗੀ। ਮੁੱਠੀ ਥਣ ਆ, ਕੋਈ ਪੰਜਵੀਂ ਫੋੜ ਨਹੀਂਗੀ, ਚਾਰੇ ਥਣ ਆ। ਬਹੁਤ ਵਧੀਆ ਪਤਲੇ ਪੂਣੀਆਂ ਵਰਗੇ ਥਣ, ਠੀਕ ਆ ਜੀ। ਤੇ ਵਹਿੜ ਚੰਗੀ ਆ, ਥੋੜਾ ਹੱਥ ਹੁੱਥ ਫੇਰਨ ਵਾਲਾ, ਕੋਈ ਚੰਗੀ ਭਰਾ ਕੋਈ ਸੇਵਾ ਦੇ ਵਿੱਚ ਚਲੇਗੀ।
ਹਾਂ, ਥੋੜੀ ਜਿਹੀ ਸਾਂਭੀ ਨੀਗੀ, ਬਾਕੀ ਹੈ ਚੰਗੀ ਸਾਰੀ।
ਆ ਸਾਂਭੀ ਸੁੰਭੀ ਕਿਸੇ ਭਰਾ ਨੇ, ਚਲੋ ਉਨੀ ਕਾ ਘੱਟ ਆ, ਬਾਕੀ ਚੰਗੀ ਆ।
ਹਾਂ, ਠੰਡੀ ਹੂੰ।
ਆਹ ਵੇਖੋ ਜੀ, ਹੈ ਧੀਰੀ ਆ, ਠੰਡੀ ਬੜੀ ਆ, ਬਹੁਤ ਜ਼ਿਆਦਾ ਵਧੀਆ ਥਣ ਲੱਗਾ ਕਰਮ ਵਾਲੀ ਨੂੰ।
ਥਾਂ ਥੁਣ ਬਹੁਤ ਜ਼ਿਆਦਾ ਚੰਗਾ ਹੈ। ਹਾਂ, ਥਾਂ ਬੜਾ ਚੰਗਾ ਵਾ।
ਲੈ ਵੀ ਕੁਲਦੀਪ, ਕੀ ਮੁੱਲ ਕਰਦਾ?
ਇਹ 42 ਚ ਪਹੁੰਚ ਕਰਾਂਗੇ ਇਹਦੀ।
42 ਚ। ਲਓ ਵੀ 100 ਕਿਲੋਮੀਟਰ ਦਾ ਦਾਇਰਾ, ਠੀਕ ਆ ਜੀ, 100 ਕਿਲੋਮੀਟਰ ਦੇ ਵਿੱਚ ਪਹੁੰਚ ਆ 42,000 ਦੀ।
ਹਾਂ, ਇਹਦੀ 42। ਹਾਂਜੀ।
ਸੋ ਬਾਹਰ ਤੁਸੀਂ ਵੇਖ ਲਈ ਆ, ਬਾਕੀ ਰੰਗ ਰੁੰਗ ਦੀ ਥੱਲਿਓਂ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਬਣ ਜਾਣਾ ਕਰਮ ਵਾਲੀ ਨੇ। 8-10 ਦਿਨਾਂ ਦੀ ਗੇਮ ਆ ਸਾਰੀ, ਠੀਕ ਆ, ਥੱਲਿਓਂ ਬਣ ਕੇ ਚੰਗੀ ਤਿਆਰ ਹੋਊਗੀ। ਆਹ ਜਿਹੜੀ ਕੁਲਦੀਪ ਆਪਣੇ ਕੋਲ ਵੱਡੀ ਇੱਕ ਵਹਿੜ ਖੜੀ ਆ,
ਇਹ ਰਹੂਗੀ 15 20 ਦਿਨ।
ਕੱਚੀ ਆ, 15-20 ਦਿਨ।
ਹਾਂ, 15 20 ਦਿਨ ਕੱਚੀ। ਥਾਂ ਥੁਣ ਇਹ ਵੀ ਬੜਾ ਵਧੀਆ।
ਲਓ ਵੀ 15-20 ਦਿਨ ਕੱਚੀ ਆ, ਮਾੜਾ ਵਿਖਾਈਏ ਥਣ ਨੇੜਿਓ। ਆਹ ਲਓ ਜੀ, ਆਹ ਦੇਖੋ, ਕਰੋ ਚੈੱਕ ਬਈ, ਹੱਥੀ ਹੱਥੀ ਮੁੱਠੀ ਮੁੱਠੀ ਥਣ ਆ।
ਥਾਂ ਥੁਣ ਤੇ ਬੜਾ ਚੰਗਾ ਹੈ। ਹਾਂ, ਠੰਡੀ ਬੜੀ, ਭਾਵੇਂ ਏਦਾਂ ਹੀ ਬੈਠਾ ਰਹਿ।
ਲੈ ਵੀ ਬਨੇਰੀ ਬਰਫ ਕਰਮ ਵਾਲੀ ਕਿ ਨਹੀਂ।
ਹਾਂ, ਆਹ ਲੈ, ਏਦਾਂ ਹੀ ਬਹਿ ਜਾ।
ਹਾਂ, ਝੋਲਾ ਝਾਲਾ ਥੱਲੇ ਚੰਗਾ ਹੈ।
ਹਾਂ, ਦੁੱਧ ਬੜਾ ਚੰਗਾ ਚਵਾਇਆ ਵਾ, ਦੁੱਧ 16 17 ਕਿਲੋ ਚਵਾ ਜੂਗੀ।
ਹਾਂ ਠੀਕ ਹੈ, ਉਹ ਕੱਦ ਵੀ ਵੱਡਾ ਕੇ 16 17 18 ਲੀਟਰ ਵੀ ਕੀ ਜਾਂਦਾ ਏਡੀ ਵੈੜ ਨੂੰ।
ਹਾਂ ਹਾਂ ਆਹ
ਲਓ ਵੀ ਇੱਕ ਰੰਗ ਬਿਲਕੁਲ ਬਲੈਕ ਤੇ ਸੁਬਿਆਂ ਦੇ ਵਿੱਚ ਮੇਰਾ ਵੀਰ ਆਪਦੀ ਸਮਝ ਵੇਖ ਲਿਆ ਜੇ, ਕੋਈ ਦੂਜਾ ਕੋਈ ਤੀਜਾ ਮੰਨ ਕੇ ਵੀ ਸੌਦਾ ਕਰ ਲੈ।
ਹਾਂ, ਦੂਜਾ ਸੂਆ ਆਂਦੇ ਘਰ ਵਾਲੇ ਦੂਜੇ ਰੱਖੇ।
ਦੂਜਾ ਹੀ ਆਂਦੇ ਆ, ਕੋਈ ਨਹੀਂ, ਦੂਜਾ ਮੰਨਣਾ ਫਿਰ ਦੂਜਾ ਮੰਨਣਾ।
ਹਾਂ, ਦੂਜਾ ਮੰਨ ਲੈ ਭਾਵੇਂ ਤੀਜਾ ਮੰਨ ਲੈ,
ਆ ਲਓ ਵੀ 15-20 ਦਿਨ ਹਜੇ ਸਮਾਂ ਕੱਢਦੀ ਆ, ਠੀਕ ਆ ਜੀ, 15-20 ਦਿਨ ਕੱਚੀ ਆ ਤੇ ਵੈੜ ਥੱਲੇ ਚੰਗਾ ਖੁੱਲੂਗੀ, ਠੀਕ ਆ ਜੀ, ਕਿਉਂਕਿ ਝੋਲਾ ਝੋਲਾ ਬਹੁਤ ਆ ਥੱਲੇ। ਉਸ ਅਕੋਰਡਿੰਗ ਕੋਈ ਵੀ ਭਰਾ ਆਪਦਾ ਸੌਦਾ ਕਰ ਲਿਓ ਤੁਸੀਂ, ਆਈਡੀਆ ਲਾ ਕੇ। 15-20 ਦਿਨ ਹਜੇ ਸੂੰਦੀ ਨਹੀਂਗੀ।
ਵਜਨ ਵਜਨ ਬੜਾ ਵਾ। ਹਾਂ, ਠੰਡੀ ਬੜੀ ਗੜੀ ਵੀ।
ਹਾਂ
ਲੈ ਭਾਵੇਂ ਇੱਥੇ ਹੀ ਬਹਿ ਜਾ ਤੇ ਇਹ ਨਹੀਂ ਆਂਦੀ ਕੋ।
ਹਾਂ,
ਢਿੱਲਾਂ ਬਹੁਤ ਜ਼ਿਆਦੀਆਂ ਨੇ।
ਬਸ ਜੀ ਬਸ, ਗੱਲਾਂ ਹੀ ਸਾਰੀਆਂ ਢਿੱਲਾਂ ਦੀਆਂ ਨੇ ਕੁਲਦੀਪ।
ਜਾ ਆਹ
ਹੈਂ, ਚੱਡਾ ਚੁੱਡਾ ਉਹਨਾਂ ਚੰਗਾ ਬਣਾ ਲੂਗੀ, ਚਲੋ ਇੱਕ ਆਈਡੀਆ ਹੋ ਜਾਂਦਾ ਭਰਾਵਾਂ ਨੂੰ ਵੀ।
ਬਸ ਬਸ, ਉਹ ਤੇ ਗੱਲ ਉਹ ਭਾਵੇਂ ਜਿਹਨੇ ਲੈਣੀ ਉਹਨੇ ਦੁੱਧ ਚੋਣ ਨੂੰ ਲੈਣਾ, ਹੋਰ ਇਹਨਾਂ ਨੂੰ ਕੀ ਕਰਨਾ ਵਿਚਾਰੀਆਂ ਨੂੰ।
ਬਸ ਬਸ ਬਸ।
ਹਾਂ, ਦੁੱਧ ਚੋਣਗੇ ਤੇ ਗਾਂ ਵੀ ਆ ਜਾਣਗੇ।
ਆਹ ਟਿੱਪਣ ਟੁੱਪਣ ਐਨ ਆਈ ਆ, ਚੌ ਥਾਂ ਨੀਰਾ ਇੱਕੋ ਜਿਹਾ।
ਉੱਪਰ ਓਕੇ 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 ਆ।
ਲਓ ਵੀ ਠੀਕ ਆ ਜੀ। ਸੋ ਚਾਰੇ ਥਣਾਂ ਦੀ ਟਿੱਪਣ ਚੰਗੀ ਆ, ਕੱਦ ਬੁੱਤ ਵਾਲੀ ਆ, ਕੋਈ ਛੋਟੀ ਨਾ ਮੇਰਾ ਵੀਰ ਆਈਡੀਆ ਲਾ ਗਿਆ ਵੀ ਛੋਟੀ ਜੀ ਨੀਗੀ, ਕੱਦ ਕਾਠ ਦੀ ਫੁੱਲ ਵਜਨ ਲੋਡ ਦੀ ਆ, ਠੀਕ ਆ।
ਹਾਂ, ਬਾਕੀ ਥਾਂ ਬੜਾ ਚੰਗਾ ਵਾ ਮੁੱਠ ਵਾਲਾ।
ਹਾਂ, ਇਹ ਕੁਲਦੀਪ ਕਿੰਨੇ ਦੀ ਅੱਜ ਉਹ ਦੇ ਦਾਂਗੇ ਆਪਾਂ ਮੌਕੇ ਤੇ?
ਇਹ 52,000 ਦੀ ਪਹੁੰਚ ਹੋਊਗੀ।
ਹਾਂਜੀ, 52 ਦੀ।
52 ਦੀ। ਹਾਂ, 52,000 ਪਹੁੰਚ ਹੋਊਗੀ।
ਲਓ ਵੀ 52,000 ਦੀ ਪਹੁੰਚ ਹੋ ਜਾਊਗੀ ਤੁਹਾਡੇ ਬਿਲਕੁਲ ਟਿਕਾਣੇ ਤੇ, ਠੀਕ ਆ ਜੀ। 100 ਕਿਲੋਮੀਟਰ ਦੀ ਡਿਸਟੈਂਸ ਉਹੀ ਹੈ, ਦੂਰੀ ਉਹੀ ਹੈ। ਟਰਾਂਸਪੋਰਟ, ਠੀਕ ਆ ਜੀ, ਹੋਮ ਡਿਲੀਵਰੀ ਕਹਿ ਲਓ, ਠੀਕ ਆ ਜੀ, ਬਿਲਕੁਲ ਫ੍ਰੀ ਆਫ ਕਾਸਟ ਆ 52,000 ਦੇ ਵਿੱਚ।
ਇਹ ਵੀ ਕੱਚੀ ਕੱਚੀ ਕਰਕੇ ਆ, ਜੇ ਤਿਆਰ ਹੋ ਗਈ ਤੇ ਫਿਰ ਤੇ ਜਿੱਥੇ ਮਰਜ਼ੀ ਵੇਚ ਲਈਏ।
ਉਹ ਗੱਲ ਤਾਂ ਤਿਆਰੀ ਦੀ ਹੈ ਕੁਲਦੀਪ, ਮੁੱਲ ਤਾਂ ਭਾਵੇਂ ਦਾ 60 62 65 ਹੀ ਭਾਵੇਂ ਕੋਈ ਕੀਤੀ ਜਾਵੇ, ਜਦੋਂ ਤਿਆਰੀ ਤੇ ਆਈ ਤਾਂ ਕੋਈ ਦੋ ਪੈਸੇ ਨਫਾ ਵੀ ਦਿੰਦੀ ਆ।
ਹਾਂ ਹਾਂ, ਕੱਚੀ ਕੱਚੀ ਕਰਕੇ ਸਾਰੀ। ਹਾਂ, ਭਾਅ ਜਦੋਂ ਭਾਰ ਆਪਾਂ ਲਈਆਂ ਕੋਈ ਨਹੀਂ, ਭਾੜਾ ਦੇ ਦਈਏ।
ਹਾਂ, ਲਓ ਵੀ ਅੱਜ 52,000 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਆ, ਠੀਕ ਆ ਜੀ।
ਗੱਲ ਤੇ ਹਾਂਜੀ।
ਤੇ ਇਹ ਦੋਸਤੋ ਮਾਲ ਇੱਧਰ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਇੱਧਰ ਇੱਕ ਤੁਹਾਨੂੰ ਸਾਹੀਵਾਲ ਵਹਿੜ ਦਿਖਾ ਦਿੰਦੇ ਆ। ਇਹ ਸੂਈ ਸਵਾਈ ਨੂੰ ਵੀ ਸਮਾਂ ਪੁੱਛ ਲੈਂਦੇ ਆ, ਬੜੀ ਠੰਡੀ ਧੀਰੀ ਆ, ਬਾਕੀ ਥਣ ਤੁਹਾਨੂੰ ਵਿਖਾਉਣੇ ਤੁਹਾਨੂੰ ਬੜਾ ਲੋਹੜਿਆਂ ਦਾ ਲੱਗਾ ਕਰਮ ਵਾਲੀ ਨੂੰ।
ਹਾਂ, ਬਾਕੀ ਠੰਡੀ ਸਹੀ ਬੜੀ ਲੈ। ਹਾਂ, ਇਦਾਂ ਹੀ ਬਸ।
ਤੇ ਕੁਲਦੀਪ ਚੰਗੀ ਵਹਿੜ ਆ, ਬਾਕੀ ਹੈ ਵੀ ਸੀਲ ਸਲਾਗਾ।
ਹਾਂ,
ਇਹ ਅੱਜ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਭਾਵੇਂ ਮਹੀਨਾ ਲਾ ਲੇ ਤੇ ਭਾਵੇਂ ਕੋਈ ਲਾ ਲੇ ਡੇਢ।
ਕੋਈ ਡੇਢ ਕੁ ਮਹੀਨਾ ਮੰਨ ਲੈ।
ਇੱਥੇ ਹੋ ਗਿਆ ਵਾ। ਹਾਂ, ਬੱਚਾ ਮਗਰ।
ਬੱਚਾ ਮਗਰ। ਲਓ ਵੀ ਆ ਬੱਚਾ ਜੇ ਮਗਰ, ਠੀਕ ਆ ਜੀ। ਮਹੀਨਾ ਮੰਨ ਲਏ, ਕੋਈ ਡੇਢ ਮੰਨ ਲਏ, ਬੱਚਾ ਤੁਸੀਂ ਸਾਹਮਣੇ ਵੇਖ ਕੇ ਇੱਕ ਆਈਡੀਆ ਲਾ ਲਿਓ।
ਮੂੰਹ ਵੀ ਚੌਗੀ ਹਲੇ।
ਪਹਿਲਾਂ ਨਹੀਂ ਬੱਚੀ ਫਿਰ?
ਹਾਂ, ਪਹਿਲਣ ਪਹਿਲਣ।
ਬਾਕੀ ਥਣ ਬੜਾ ਸੋਹਣਾ ਲੱਗਾ ਇਹਨੂੰ ਹੈ।
ਹਾਂ, ਸਾਂਭੀ ਬੜੀ ਆ।
ਆਹ ਦੇਖੋ, ਦੁੱਧ ਕਿੰਨਾ ਵੀਰ?
ਦੁੱਧ ਤੇ 9 ਤੋਂ 10 ਹੋ ਗਿਆ, 9 ਹੀ ਲਾ ਪੱਕਾ ਤੂੰ।
ਠੀਕ ਹੈ ਜੀ।
ਹਾਂ।
ਲਓ ਵੀ 9 ਕਿਲੋ ਪੱਕਾ ਦੁੱਧ ਦੇ ਥੱਲੇ ਹੁਣ ਮੌਜੂਦ ਆ। ਮਹੀਨੇ ਦੀ ਕੋਈ ਡੇਢ ਮਹੀਨੇ ਦੀ ਕੋਈ ਮੰਨ ਕੇ ਮੇਰਾ ਵੀਰ ਸੌਦਾ ਕਰ ਲਵੇ। ਤੇ ਚਵਾਈ ਚ ਵੀ ਕੋਈ ਵੰਗਾ ਉਂਗਾ ਰੱਸੀ ਪਾ ਲਈ ਹੈ?
ਹਾਂ, ਵੰਗਾ ਪਾ ਕੇ।
ਵੰਗਾ ਪਾ ਕੇ।
ਹਾਂ।
ਵੰਗਾ ਪਾਇਆ ਹਿਲਦੀ ਜੁਲਦੀ ਨਹੀਂ ਮੱਝ?
ਨਾ ਨਾ ਨਾ, ਠੰਡੀ ਹੈ।
ਠੀਕ ਆ ਵੀਰੇ। ਜਾਓ ਵੀਰ ਕੁਲਦੀਪ, ਤੋਰ ਦਿਆ ਜਿਹਨੂੰ ਵੀ। ਲਓ ਵੀ ਸਾਹੀਵਾਲ ਦੋਸਤੋ ਅੰਗ ਦੇ ਵਿੱਚ ਆ, ਠੀਕ ਆ ਜੀ, ਸਾਹੀਵਾਲ ਕ੍ਰੋਸ। ਤੇ ਜੰਮੀ ਪਲੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਈ ਦਿੱਤੀ ਆ ਵੀ ਜੰਮੀ ਪਲੀ ਬਹੁਤ ਆ, ਫੁੱਲ ਗੋਲ ਆ, ਠੀਕ ਆ ਜੀ, ਬਿਲਕੁਲ ਸਰਾਣੇ ਵਾਂਗੂ।
ਕੀ ਆਈ ਤੂੰ?
ਹਾਂ, ਸੋ ਪਲੀ ਪਲੀਤੀ ਆ ਕਰਮਾਂ ਦੀ, ਨਿੱਗਰ ਪਿੰਡੇ ਦੀ ਆ ਤੇ 9 ਕਿਲੋ ਦੁੱਧ।
ਆਓ ਇਹ ਮੁੱਥੇ ਕੀ ਰਾਜ ਹੋ ਗਏ। ਸ਼ਾਹੀ ਬੜੀ ਬੜੀ ਕਾਲੀ ਆ।
ਹਾਂ, ਸ਼ਾਹੀ ਸ਼ੂਈ ਤਾਂ ਬਹੁਤ ਚਮਕ ਚਮਕ ਬੜੀ ਆ ਬੈਠ ਦੀ।
ਹਾਂ, ਚਮਕ ਬਹੁਤ ਜ਼ਿਆਦੀ ਹੈ।
ਆ ਲੈ ਵੀ ਕੁਲਦੀਪ, ਇੱਥੇ ਖਿਲਾਰੀ ਮਾੜਾ ਜਿਹਾ। ਹੈ ਚੌਕੀ ਛਿੱਕੀ ਹੈ।
ਹਾਂ, ਚੌਗੀ।
ਹਾਂ,
ਆਵੇ।
ਕੰਨੀਆਂ ਖੜੀਆਂ ਹੈ ਆ, ਛੇਕ ਦੇ ਮਾੜੇ ਮਾੜੇ ਚੱਕੇ ਅਜੇ।
ਹਾਂ, ਆ ਛੇਕ ਦੇ ਇਧਰੋਂ ਚੱਕੇ, ਇਧਰੋਂ ਨਹੀਂ ਹਲੇ।
ਹੂੰ ਹੂੰ ਲਓ ਵੀ ਚੌਕੀ ਚੌਕੀ ਆ, ਠੀਕ ਆ ਜੀ।
ਇੱਕ ਬੰਨੇ ਮਾੜੇ ਜਿਹੇ ਕੀਤੇ। ਹਾਂ,
ਚੌਕੀ ਛਿੱਕੀ ਮੰਨ ਕੇ ਭਾਵੇਂ ਵੀਰ ਕੋਈ ਸੌਦਾ ਕਰ ਲੇ। ਨਿੱਗਰ ਬਹੁਤ ਆ, ਪਿੰਡੇ ਪੁੰਡੇ ਦੀ ਬੜੀ ਨਿੱਗਰ ਆ, ਠੀਕ ਆ ਜੀ। ਇੱਕ ਚੰਗੀ ਜੰਮੀ ਪਲੀ ਆ, ਫੁੱਲ ਜੰਪਲ ਕਰਮਾਂ ਵਾਲੀ ਨੂੰ ਚੜਿਆ ਪਿਆ ਉੱਪਰ। ਤੇ 9 ਕਿਲੋ ਧਾਰਾਂ ਇਸ ਵਕਤ ਵੰਗਾ ਰਸੀ ਪਾਉਣੀ ਆ, ਬੈਠ ਕੇ ਚਵਾਈ ਕਰਨੀ ਆ। ਆਂਦੀ ਕੁਛ ਨੀ ਗੀ, ਸ਼ੁਕਰ ਦੀ ਨਹੀਂ ਹੈਗੀ ਕਰਮਾਂ ਵਾਲੀ।
ਠੰਡੀ ਠੰਡੀ ਠੰਡੀ। ਉਹ ਨਹੀਂ ਆਂਦੀ।
ਹੈ ਠੰਡੀ ਸੀਲ ਸਲਾਗਾ ਪੂਰੀ ਹੈ।
ਹੂੰ।
ਕੁਲਦੀਪ ਆ ਕੀ ਕਰ ਦਾਂਗੇ ਮੁੱਲ ਦਾ?
ਇਹ 38 ਚ ਪਹੁੰਚ ਕਰ ਦਿਆਂਗੇ।
38 ਚ ਐਂਡ ਤੋਂ ਐਂਡ ਹੀ ਕੰਮ।
ਹਾਂ। ਹਾਂ, ਯਾਰ ਛੱਡ ਦਾਂਗੇ, 37 ਚ ਕਰ ਦਾਂਗੇ।
ਚੱਲ ਗੱਲ ਇਹ ਵੀ ਪਹੁੰਚਦੀ ਵੀ ਹੈਗੀ ਨਾ ਵੀ 100 ਕਿਲੋਮੀਟਰ ਤੱਕ ਕੋਈ ਲੈਗਾ ਕੋਈ 2500 3000 ਦਾ ਤਾਂ ਕੰਮ ਹੀ ਬਣ ਗਿਆ।
ਹਾਂ, ਪਹੁੰਚ ਉਹ ਤੇ ਫਿਰ ਹੈਗਾ ਹੀ ਆ। 37,000 ਚ ਪਹੁੰਚ ਕਰ ਦਾਂਗੇ ਇਹਦੀ।
ਚਲੋ ਜੀ।
ਹਾਂਜੀ।
ਲਓ ਵੀ 37,000 ਤੱਕ ਪਹੁੰਚ ਹੋ ਜੂਗੀ ਤੁਹਾਡੇ ਘਰ ਤੱਕ। 9 ਕਿਲੋ ਦੁੱਧ ਮੱਝਾਂ ਦੀ ਬਰਾਬਰੀ ਕਰਦੀ ਹੈ ਕਰਮਾਂ ਦੀ, ਪਲੀ ਪਲੀਤੀ ਮੱਝਾਂ ਵਾਂਗੂ ਹੀ।
ਦੁੱਧ ਤੇ ਚਿੱਟਾ ਚਿੱਟਾ ਵਾ।
ਸਭ ਤੋਂ ਅਹਿਮ ਗੱਲ ਆ ਵੀ ਵੱਛੀ ਨਵੀਂ ਆ, ਠੀਕ ਆ, ਦੰਦਾਂ ਦੇ ਵਿੱਚ ਆ, ਪਹਿਲਾ ਸੂਆ ਸੂਈ ਕਰਮਾਂ ਦੀ।
ਹਾਂ, ਪਹਿਲਣ ਆ। ਬਾਕੀ ਇਹਦਾ ਘਰ ਵਾਲਾ ਲੈ ਗਿਆ ਤੇ ਗਾੜੀ ਉਹ ਇੱਕ ਸੂਆ ਪੀ ਗਿਆ, ਦੂਜੇ ਸੂਏ ਭਾਵੇਂ 60 65,000 ਦੀ ਵੇਚ ਲਾਂਗੇ।
ਜਿੰਨਾ ਮਰਜ਼ੀ ਵੀ ਕੁਲਦੀਪ ਆਏ ਸਾਲ 10 20 15,000 ਰੁਪਇਆ ਚੱਕਿਆ ਜਾਂਦਾ ਕਿ ਆ ਜਿੱਡਾ ਵਜਨ ਲੋਡ ਲੱਗਾ ਇਹਨੇ ਘਟਣਾ, ਘਾਟੇ ਦਾ ਸੌਦਾ ਹੀ ਕੋਈ ਨਹੀਂ।
ਹਾਂ ਹਾਂ, ਵਧਣਾ ਇਹਨੇ, ਘਟਦੀ ਨੀ ਗੀ। ਹਾਂਜੀ,
ਤੇ ਲਓ ਵੀ ਅੱਜ ਤਾਂ ਰੇਟ ਹੀ ਬਹੁਤ ਕੁਛ ਨਹੀਂਗਾ, 38,000 ਦੀ ਇਹ ਤੁਹਾਨੂੰ ਮਿਲ ਜੂਗੀ। 36,000 ਦੀ ਕਿ 37 ਦੀ?
37 ਦੀ, 37,000 ਚ।
37 ਦੀ। ਲਓ ਵੀ 37,000 ਦੀ ਘਰ ਤੱਕ ਪਹੁੰਚ ਆ, ਠੀਕ ਆ। ਇਧਰੋਂ ਵੀਰ ਕੁਲਦੀਪ ਆ ਜਿਹੜੀ ਆਪਣੇ ਕੋਲ ਇੱਕ ਵਹਿੜ ਖੜੀ ਹੈ।
ਇਹ ਬੱਚੇ ਬਗੈਰ ਆ।
ਲਓ ਵੀ ਆ ਗਾਂ ਜਿਹੜੀ ਆਪਾਂ ਤੁਹਾਨੂੰ ਵਿਖਾਉਣੀ ਹੈ ਬੱਚਿਓਂ ਬਗੈਰ ਆ।
ਹਾਂ,
ਤੇ ਦੁੱਧ ਇਸ ਵਕਤ ਇਹਦੇ ਥੱਲੇ
ਦੁੱਧ 8 ਕਿਲੋ ਪੱਕਾ ਦਾ।
8 ਕਿਲੋ।
ਹਾਂ, ਬਾਕੀ ਥਣ ਥੂਣ ਬੜਾ ਲੱਗਾ ਮੱਝਾਂ ਵਾਲਾ ਹੀ ਆ।
ਲਓ ਵੀ 8 ਕਿਲੋ ਦੁੱਧ। ਹੂੰ ਹੂੰ ਹੂੰ
ਦੁੱਧ ਭਾਵੇਂ 9 ਹੀ ਹੋਵੇ ਤੇ ਆਪਾਂ 8 ਹੀ ਕਰਾਂਗੇ।
ਹੂੰ ਲਓ ਵੀ 8 ਹੀ ਮੰਨ ਕੇ ਸੌਦਾ ਕਰ ਲੈਣ।
ਆਣਵੇ।
ਇਹ 2-2.5 ਮਹੀਨੇ ਸੂਈ ਹੋਊਗੀ।
ਠੀਕ ਹੈ ਵੀਰੇ, ਘੱਟੋ ਘੱਟ ਵੀ 2 2.5 2.5 ਮਹੀਨੇ।
ਹਾਂ ਹਾਂ, 2.5 ਮਹੀਨੇ ਦੀ ਹੋਊਗੀ।
ਠੀਕ ਆ। ਤੇ ਲਿਆਓ ਕੁਲਦੀਪ, ਕੱਢ ਕੇ ਦਿਖਾ ਦਿਓ ਬਈ। ਲਓ ਵੀ ਇਹਦੇ ਥੱਲੇ ਵੀ 8 ਕਿਲੋ ਦੁੱਧ ਮੰਨ ਕੇ ਕੋਈ ਸੱਜਣ ਆਪਣਾ ਵੀਰ ਸੌਦਾ ਕਰ ਲਵੇ।
ਪਰ
ਕੋਈ 2.5 ਕੁ ਮਹੀਨਿਆਂ ਦੀ ਸੂਈ ਆ, ਚਵਾਈ ਚਵੂਈ ਚਾਰੇ ਥਣ ਵਰਦੇ ਪੁਰਦੇ ਪੂਰੇ ਹੈ,
ਓਕੇ ਓਕੇ। ਇਹ ਹੀੜ ਚ ਅੱਜ।
ਪੂਰੇ ਵਰਦੇ ਚਾਰੇ ਥਣ।
ਹਾਂ, ਉਹ ਵਰਦੇ ਪੂਰੇ।
ਠੀਕ ਹੈ।
ਆ ਜਾ ਯਾਰ, ਤੈਨੂੰ ਹੁਣ ਚੜਦੀ ਉਹਦੇ ਉੱਤੇ।
ਲੈ ਵੀ ਕੁਲਦੀਪ, ਕੀ ਡਿਮਾਂਡ ਇਹਦੀ?
ਇਹਦੀ 22,000 ਚ ਪਹੁੰਚ ਗਾਂਗੇ।
22,000 ਚ ਕੋਈ ਮਾਨਤਾਨ ਹੋਰ ਕਰਕੇ ਹੈ, ਐਂਡ ਹੀ ਹੈ ਬਸ।
ਹਾਂ, ਐਂਡੀ ਐਂਡੀ ਆ। ਹਾਂ, ਬਾਕੀ ਗਾਂ ਬੜੀ ਚੰਗੀ ਆ, ਜੇ ਬੱਚਾ ਬੁੱਚਾ ਹੋਵੇ ਤੇ ਜਿੰਨੇ ਦੀ ਮਰਜ਼ੀ ਵੇਚ ਲਈਦੀ ਆ।
ਲਓ ਵੀ ਹਾਂ
ਗੱਲ ਤੇ ਆਏ ਥਣ ਵੀ ਕਿੱਡਾ ਵਧੀਆ ਲੱਗਾ।
ਹਾਂ, ਨਹੀਂ ਥਣਾਂ ਵਾਲੇ ਪਾਸੇ ਤਾਂ ਐਂਡ ਹੀ ਹੋਇਆ ਪਿਆ ਕੰਮ।
ਹਾਂ, ਥਣ ਤੇ ਮੱਝਾਂ ਵਾਲਾ ਹੀ ਲੱਗਾ।
ਹਾਂ
ਬਾਕੀ ਨਸਲ ਨੁਸਲ ਚੰਗੀ ਆ, ਸਿੰਗੀ ਆ ਮੜੇ ਮੜੇ।
ਬਿਲਕੁਲ।
ਹਾਂ,
ਲਓ ਵੀ 8 ਕਿਲੋ ਦੁੱਧ ਤੇ 22,000 ਦੀ ਇਹ ਪਹੁੰਚ ਹੋ ਜੂਗੀ, ਠੀਕ ਹੈ ਜੀ, 100 ਕਿਲੋਮੀਟਰ ਤੱਕ।
ਦੁੱਧ ਤੇ ਭਾਵੇਂ 9 ਹੀ ਹੋਵੇ, 8 ਕਿੱਲੇ ਪੱਕਾ।
ਚਲੋ ਜੀ ਠੀਕ ਆ।
ਹਾਂ,
ਇੱਧਰ ਕੁਲਦੀਪ ਆ ਗਈ ਆਪਣੇ ਕੋਲ ਬੈਠ ਇੱਕ ਜਿਹੜੀ
ਇਹ ਤੇਲਾ ਮਗਲੇ ਥਾਂ ਤੋਂ
ਮਗਰਲੇ ਕਿਹੜੇ ਦੀ, ਬਹਿਣੀ ਵਾਲ ਦੀ ਕਿ ਖਬਹਿਣੀ ਵਾਲ ਦੀ?
ਬਹਿਣੀ ਵਾਲ ਤੋਂ, ਬਹਿਣੀ ਵਾਲ ਦੀ।
ਹੈ ਬਹਿਣੀ ਵਾਲ ਦੀ।
ਹਾਂ,
ਮਗਰਲੇ ਥਾਂ ਦੀ ਦੁੱਧ ਕਿੰਨਾ ਦੇ ਥੱਲੇ?
ਦੁੱਧ 9 ਕਿਲੋ ਤਿਆਰ ਹੈ ਇਹਦੇ ਕੋਲ।
ਲਓ ਵੀ 9 ਕਿਲੋ ਦੁੱਧ ਦੇ ਥੱਲੇ ਹੁਣ ਮੌਜੂਦ ਆ। ਸੋ ਤਿੱਲੜਾਂ ਦੇ ਵਿੱਚ ਕੋਈ ਵੀਰ ਆਪਣਾ ਸੌਦਾ ਕਰੇ, ਠੀਕ ਆ ਜੀ। ਤਿੱਲਾ ਤੁਹਾਨੂੰ ਦੱਸ ਹੀ ਦਿੱਤੀ ਆ ਬਹਿਣੀ ਵਾਲੇ ਮਗਰਲੇ ਥਾਂ ਦੀ, ਤੇ ਬਾਕੀ ਤਿੰਨੇ ਥਣ ਭਰਾ ਭਰੂ ਦੇ ਵਿੱਚ ਐਨ ਸਾਫ਼ ਹੈ ਬਿਲਕੁਲ ਦੁੱਧ।
ਹੂੰ, ਬਾਕੀ ਓਕੇ, ਤਿੰਨ ਤਿੰਨ ਦਿਨ ਤੋਂ ਆ।
ਆਹ ਦੇਖੋ ਜੀ, ਠੀਕ ਆ ਜੀ। ਸੋ ਥਣ ਜਿਹੜਾ ਚੜਿਆ ਤੁਹਾਨੂੰ ਨਜ਼ਰ ਆ ਹੀ ਜਾਣਾ ਬਹਿਣੀ ਵਾਲਾ ਮਗਰਲਾ।
ਬਾਕੀ ਚਾਰ ਥਾਂ ਹੁੰਦੇ ਤੇ ਫਿਰ ਤੇ ਵੱਛੀ ਬਹੁਤ ਚੰਗੀ ਚੀਜ਼ ਪਹਿਲਣੀ ਆ।
ਹਾਂ ਬਿਲਕੁਲ। ਤੇ ਇਹਦਾ ਵੇਰਵਾ ਕੀ ਹੈ, ਸਮੇਂ ਸਮੇਂ ਤੇ ਕਿੰਨੇ ਬਗੈਰ ਬੱਚੇ ਹੋਣਾ?
ਹਾਂ, ਬਗੈਰ ਬੱਚੋਂ।
ਠੀਕ ਆ ਜੀ।
ਇਹ ਗਾੜੀ ਨਵੀਂ ਹੋਈ ਆ, ਉਹਦਾ ਡਾਕਟਰ ਨੂੰ ਚੈੱਕ ਕਰਾਈ ਆ ਤੇ ਉਹਨਾਂ ਦਾ ਪੂਰਾ ਪਤਾ ਨਹੀਂ ਲੱਗਾ, 1.5 ਮਹੀਨੇ ਲੱਗੇ ਆ।
ਹਾਂ, ਕਿੰਨੇ ਟਾਈਮ ਦੀ? 1.5 ਕੁ ਮਹੀਨੇ ਦੀ।
ਉਹ ਕਹਿੰਦਾ 15 ਦਿਨਾਂ ਨੂੰ ਪੂਰਾ ਪਤਾ ਲੱਗ ਜੂਗਾ।
ਚਲੋ ਅਜੇ ਦੋ ਤੋਂ ਘੱਟ ਦਾ ਪਾਸ ਚੈੱਕ ਪਾਸ ਸਹੀ ਹੁੰਦੀਆਂ ਵੀ ਨਹੀਂ ਬੜਾ।
ਹਾਂ, ਨਹੀਂ ਹੁੰਦੀਆਂ।
ਠੀਕ ਆ, ਠੀਕ ਆ।
ਉਹਦਾ ਹੋਊਗੀ ਐ, ਪਰ ਆਪਾਂ ਖਾਲੀ ਤੇ ਕਰਕੇ ਦੇਣੀ ਆ।
ਚਲ ਬਾਕੀ 9 ਕਿਲੋ ਦੁੱਧ, 9 ਕਿਲੋ ਦੁੱਧ ਮੰਨ ਕੇ, 8 ਤੋਂ 9 ਕਿਲੋ ਮੰਨ ਕੇ ਦੁੱਧ ਦੇ ਹਿਸਾਬ ਨਾਲ ਖਰੀਦ ਲੇ।
ਜੇ ਨਿਕਲ ਆਵੇਗਾ ਅਗਲੇ ਦੀ ਕਿਸਮਤ ਆ। ਹਾਂ, 9 ਕਿਲੋ ਦੁੱਧ। ਹਾਂ,
ਲਓ ਵੀ ਠੀਕ ਆ ਜੀ। ਕੱਦ ਕੁੱਦ ਇਹਦਾ ਵੱਡਾ, ਸੋ ਤਿਲੜਾ ਦੇ ਵਿੱਚ ਹੀ ਮੇਰਾ ਭਰਾ ਕੋਈ ਸੌਦਾ ਕਰਿਓ, ਤਿਲੜਾ ਦੇ ਵਿੱਚ ਹੀ ਇਹ ਜਾਣੀ ਹੁਣ, ਠੀਕ ਆ। ਤੇ 9 ਕਿਲੋ 8 ਬਾਹਰ 9 ਕਿਲੋ ਦੇ ਦਰਮਿਆਨ ਜਿਹੜਾ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਕੋਈ 1.5 ਮਹੀਨੇ ਦੀ ਬਣੀ ਸੌਰੀ ਆ ਤੇ ਕੋਈ 15 ਦਿਨਾਂ ਕੋਈ 20 ਦਿਨਾਂ ਤੱਕ ਜਿਹੜੀ ਚੈੱਕ ਪਾਸ ਹੋਣ ਦੇ ਸਾਰ ਹੈਗੇ ਆ, ਠੀਕ ਆ। ਤੇ ਨਿਕਲ ਆਉਂਦੀ ਉਹ ਕਿਸੇ ਭਰਾ ਦੀ ਕਿਸਮਤ ਆ, ਪਰ ਖਾਲੀ ਮੰਨ ਕੇ ਕੋਈ ਸੌਦਾ ਕਰ ਲਵੇ ਦੁੱਧ ਦੇ ਹਿਸਾਬ ਨਾਲ ਹੀ, ਠੀਕ ਆ ਜੀ।
ਨਿਕਲ ਆਊਗੀ ਉਹਦਾ ਡਾਕਟਰ ਤੇ ਆਂਦਾ ਨਿਕਲ ਆਊਗੀ ਤੇ ਗਾੜੀ ਹੁਣ।
ਹਾਂ, ਗਾੜੀ ਨਿਕਲ ਆਵੇ ਤੇ ਚਲੋ ਉਹ ਕਿਸੇ ਭਰਾ ਦੀ ਕਿਸਮਤ ਆ, ਪਰ ਗੱਭਣ ਜਿਹੜੀ ਆਪਾਂ ਸ਼ੋਰ ਕਹਿ ਕੇ ਤੇ ਨਹੀਂ ਦੇ ਸਕਦੇ, ਕਿਉਂਕਿ ਡਾਕਟਰ ਨੇ ਵੀ ਕਿਹਾ 15 ਦਿਨ ਹਜੇ ਬਾਅਦ ਜਿਹੜੀ ਚੈੱਕ ਪਾਸ ਵਿੱਚ ਆਉਣੀ ਆ, ਹੋ ਗਈ ਰਹਿ ਗਈ ਤੇ ਤੁਹਾਨੂੰ ਦੱਸਿਆ ਜਾਊਗਾ ਵੀ ਹਾਂ ਤੇ ਨਹੀਂ ਨਾ।
ਹਾਂ,
ਇਹ ਕੁਲਦੀਪ ਅੱਜ ਫਿਰ ਕੀ ਮੁੱਲ ਦੀ ਆ?
21,000 ਦੀ ਪਹੁੰਚ ਕਰ ਦਈਏ।
21,000 ਦੀ।
ਹਾਂ,
ਠੀਕ ਆ ਬਈ।
20 ਦੀ ਕਰ ਦਿਆਂਗੇ।
ਅੱਛਾ, ਆਪਾਂ ਵੇਖ ਲਈ ਮੌਕੇ ਤੇ ਲੈਸ ਲੂਸ ਕਰਕੇ ਜਿੱਥੋਂ ਤੱਕ ਆਪਣਾ ਵੀਰ ਸੱਜਣ ਕੋਈ ਚਾਹੂਗਾ।
ਹਾਂ, ਬਾਕੀ ਹੈਗੀ ਬਹੁਤ ਚੰਗੀ ਆ।
ਹਾਂ ਨਹੀਂ ਪੂਰੇ ਕੱਦ ਕੁੱਦ ਵਾਲੀ ਆ।
ਦੁੱਧ 9 ਕਿਲੋ ਹੈਗਾ, ਜੇ ਸੇਵਾ ਹੋਵੇ ਤਾਂ 10-11 ਕਿਲੋ ਚਵਾਈ ਜਾਣਾ, ਨਸਲ ਚੰਗੀ ਆ।
ਹਾਂ ਹਾਂ ਹਾਂ।
ਹਾਂ,
ਲਓ ਵੀ ਠੀਕ ਆ ਜੀ। ਹੁਣ ਕੋਈ 8 9 9 ਕਿਲੋ ਤੇ ਸੌਦਾ ਕਰ ਲਿਓ, ਠੀਕ ਆ ਜੀ। 21,000 ਮੰਗਿਆ ਤੇ 20,000 ਦੇ ਵਿੱਚ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ। ਸੋ ਮਹੀਨੇ ਡੇਢ ਦੀ ਬਣੀ ਆ, ਉਹ ਆਪਾਂ ਪਹਿਲਾਂ ਵੀ ਗੱਲ ਕੀਤੀ ਆ। ਸੋ ਉਹ ਮੇਰਾ ਭਰਾ ਬੇਸ਼ੱਕ ਖਾਲੀ ਮੰਨ ਕੇ ਸੌਦਾ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਇਹ ਅੱਜ ਨਗ ਨੇ ਟੋਟਲ ਜਿਹੜੇ ਆਪਾਂ ਤੁਹਾਨੂੰ ਦਿਖਾਏ 8, 6 ਵਹਿੜਾਂ ਨੇ ਤੇ ਇੱਧਰ ਦੋ ਮੱਝਾਂ ਤੁਹਾਨੂੰ ਦਿਖਾਤੀਆਂ, ਇੱਕ ਤੋਕੜ ਗੱਭਣ ਦਿਖਾਤੀ ਹੈ ਵੱਡੀ ਹਾਈਟ ਕੱਦ ਦੇ ਵਿੱਚ, ਤੇ ਬਾਕੀ ਵਹਿੜਾਂ ਤੁਹਾਨੂੰ ਜਿਹੜੀਆਂ ਆਪਾਂ ਗੱਭਣ ਵੀ ਢੁੱਕੀਆਂ ਵੀ ਦਿਖਾਤੀਆਂ ਨੇ।
ਉਹ ਬਾਂਹ ਦੀ ਪਈ ਤੈਨੂੰ।
ਦੋ ਕੁ ਵਹਿੜਾਂ ਜਿਹੜੀਆਂ ਢੁੱਕੀਆਂ ਨੇ, ਇੱਕ 15-20 ਕੁ ਦਿਨ ਦੀ ਕੱਚੀ ਹੈ ਤੇ ਇੱਕ ਕੋਈ ਲੈਂਦੀ 8-10 ਕੁ ਦਿਨ। ਲੈ ਵੀ ਕੁਲਦੀਪ, ਇੱਕ ਨੰਬਰ ਬੋਲ ਦਿਓ ਵੀਰ ਆਪਦੇ।
ਨੰਬਰ 9465533237, ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਤਿ ਸ੍ਰੀ ਅਕਾਲ।
ਠੀਕ ਹੈ ਵੀਰ, ਸਤਿ ਸ੍ਰੀ ਅਕਾਲ ਵੀਰ। ਲਓ ਵੀ ਦੋਸਤੋ, ਇਹ ਮਾਲ ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲੇ ਮੌਜੂਦ ਆ, ਪਿੰਡ ਬੁਰਜ ਨੱਥੂ ਕੇ। ਤੁਸੀਂ ਵਿਜ਼ਿਟ ਕਰੋ, ਇੱਥੇ ਆਣ ਕੇ ਬਿਲਕੁਲ ਆਪਣੀ ਅੱਖੀਂ ਦੇਖੋ, ਹੱਥੀਂ ਚੋ ਕੇ ਤਸੱਲੀ ਕਰ ਲਓ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।